ਹੁਣ ਕੀ ਹੋ ਗਿਆ ਵੱਡੀ ਬੇਬੇ, ਤੂੰ ਹੁਣ ਬਿਮਾਰ ਹੋ ਗਈ? ਚੰਗੀ ਭਲੀ ਤਾਂ ਆਈ ਆ ਮਾਸੀ ਕਿੰਨੀਓ।
ਪੁੱਤ, ਤੁਹਾਡੀ ਮਾਸੀ ਨੂੰ ਦੇਖ ਕੇ ਤਾਂ ਮੈਨੂੰ ਟੈਨਸ਼ਨ ਹੀ ਹੋ ਗਈ।
ਨਾ ਤੁਹਾਨੂੰ ਕਾਹਦੀ ਟੈਨਸ਼ਨ ਹੋ ਗਈ?
ਮੈਂ ਉਹਨੂੰ ਦੇਖ ਕੇ ਮੈਂ ਵੀ ਬਿਮਾਰ ਹੋ ਗਈ। ਉਹਦਾ ਪੋਤਾ ਕਹਿੰਦਾ ਉਮਰ ਨਿਕਲਦੀ ਜਾਂਦੀ ਹੈ, ਵਿਆਹ ਨਹੀਂ ਹੁੰਦਾ।
ਆ ਵਿਆਹ ਦੀ ਟੈਨਸ਼ਨ ਤਾਂ ਮਾਸੀ ਨੂੰ ਹੋਊਗੀ ਵੀ ਉਹਦੇ ਪੋਤੇ ਦਾ ਵਿਆਹ ਨਹੀਂ ਹੁੰਦਾ। ਆ ਤੁਸੀਂ ਕਿਉਂ ਲਈ ਬੈਠੇ ਹੋ ਟੈਨਸ਼ਨ?
ਗੱਲ ਤਾਂ ਮੇਰੀ ਭੈਣ ਦੀ ਗਈ ਹੈ, ਜਦੋਂ ਉਹਨੂੰ ਟੈਨਸ਼ਨ ਹੋ ਗਈ, ਮੈਨੂੰ ਵੀ ਹੋਊਗੀ ਹੀ।
ਹੁਣ ਲੱਗਦਾ ਪਹਿਲਾਂ ਤੁਹਾਨੂੰ ਦਵਾਈ ਦਵਾਉਣੀ ਪਊ, ਫੇਰ ਮਾਸੀ ਬਾਰੇ ਸੋਚਣਾ ਪਊ। ਪਹਿਲਾਂ ਮੈਂ ਤੁਹਾਡਾ ਹੀਲਾ ਕਰਦੀ ਆ।
ਫਿਰ ਸੋਚਦੇ ਕੀ ਹੋ? ਮੁੰਡੇ ਵਾਸਤੇ ਕੁੜੀ ਟੋਲੋ ਤੇ ਵਿਆਹ ਕਰੋ ਉਹਦਾ।
ਵੀਰ ਜੀ, ਅਸਲ 'ਚ ਗੱਲ ਇਹ ਹੈ ਵੀ ਮੁੰਡਾ ਹੈਗਾ ਨਸ਼ੇੜੀ, ਵੀਹ ਥਾਂ ਦੇਖਿਆ ਰਿਸ਼ਤਾ ਸਿਰੇ ਚੜਦਾ ਹੀ ਨਹੀਂ। ਚੜੂ ਤਾਂ ਤਾਂ ਜੇ ਮੁੰਡਾ ਕੋਈ ਕੰਮ ਵੀ ਕਰਦਾ ਹੋਵੇ। ਹੁਣ ਜੇ ਮਾਸੀ ਫਾਲਤੂ ਦੀ ਟੈਨਸ਼ਨ ਲਈ ਬੈਠੀ ਹੈ, ਇਹ 'ਚ ਆਪਾਂ ਕੀ ਕਰ ਸਕਦੇ ਹਾਂ? ਹਾਂ, ਇੱਕ ਗੱਲ ਹੈਗਾ, ਜਿਹੜਾ ਮੁੰਡਾ ਨਸ਼ੇ ਕਰਦਾ ਨਾ, ਨਸ਼ੇ ਛੱਡਣ ਦਾ ਇੱਕੋ ਇੱਕ ਦਵਾਈ ਹੈਗੀ ਆ ਵੀ ਉਹਦਾ ਮੁੰਡੇ ਦਾ ਚੱਕ ਕੇ ਨਾ ਵਿਆਹ ਕਰ ਦੋ। ਜਦੋਂ ਕਬੀਲਦਾਰੀ ਦਾ ਘਰ ਦਾ ਖਰਚਾ ਸਿਰ ਤੇ ਪਊਗਾ ਤਾਂ ਆਪੇ ਬੰਦੇ ਦਾ ਪੁੱਤ ਬਣ ਜੂ। ਮੈਂ ਤਾਂ ਇਹੀ ਕਹਿਣਾ ਜੀ, ਮਾਸੀ ਨੂੰ ਸਮਝਾਓ ਬਸ, ਜਿੱਦਾਂ ਕਿੱਦਾਂ ਦੀ ਮਰਜ਼ੀ ਕਿਸੇ ਗਰੀਬ ਗੁਰੂ ਘਰ ਦੀ ਕੋਈ ਕੁੜੀ ਲੈ ਲਓ ਤੇ ਜਿਹੜੀ ਮਿਲਦੀ ਆ ਲੋੜ ਕੋ ਘਰ ਦੀ ਕੁੜੀ ਚੱਕ ਕੇ ਉਹਦਾ ਰਿਸ਼ਤਾ ਕਰ ਦੋ ਤੁਸੀਂ। ਲੈ ਫੇਰ ਦੇਖਿਓ ਮੁੰਡਾ ਕਿਵੇਂ ਐ ਤੀਰ ਵਰਗਾ ਸਿੱਧਾ ਹੋ ਜੂ ਫਿਰ।
ਵਾਹ ਵੀਰ ਜੀ, ਬਹੁਤ ਸੋਹਣੀ ਸਲਾਹ ਦਿੱਤੀ ਹੈ ਤੁਸੀਂ। ਤੇ ਜੇ ਇਹਦੇ ਉਲਟ ਹੋ ਗਿਆ, ਮੁੰਡਾ ਵਿਆਹ ਤੋਂ ਬਾਅਦ ਵੀ ਨਾ ਸੁਧਰਿਆ, ਫੇਰ ਕੀ ਕਰੋਗੇ? ਮੈਨੂੰ ਐ ਦੱਸੋ, ਜੇ ਗਰੀਬ ਘਰ ਦੀ ਕੁੜੀ ਲੈ ਵੀ ਲਈਏ ਤਾਂ ਕੀ ਗਰੀਬ ਘਰ ਦੀ ਕੁੜੀ ਦੇ ਚਾਅ ਨਹੀਂ ਹੁੰਦੇ? ਉਹ ਕੋਈ ਐਕਸਪੈਰੀਮੈਂਟ ਕਰਨ ਵਾਲੀ ਚੀਜ਼ ਹੈ ਵੀ ਕੁੜੀ ਨੂੰ ਲਿਆਓ ਫੇਰ ਮੁੰਡਾ ਸੁਧਰੂਗਾ? ਪਹਿਲਾਂ ਮੁੰਡਾ ਕਿਉਂ ਨਹੀਂ ਸੁਧਾਰਦੇ? ਵਿਆਹ ਦੀ ਕਿਉਂ ਰੱਟ ਲਾ ਰੱਖੀ ਹੈ? ਮੈਨੂੰ ਤੁਹਾਡੀ ਸਲਾਹ ਪਸੰਦ ਨਹੀਂ ਆਈ।
ਹੁਣ ਭਾਈ ਕੁਛ ਨਾ ਕੁਛ ਤਾਂ ਹੱਲ ਕਰਨਾ ਹੀ ਪੈਣਾ। ਹੱਲ ਤਾਂ ਕੱਢੇ ਬਗੈਰ ਗੱਲ ਬਣਨੀ ਨਹੀਂ ਕੋਈ।
ਤੁਸੀਂ ਚੰਗੀ ਸਲਾਹ ਦਿੰਦੇ ਹੋ। ਜਿਹੜੀ ਤੁਹਾਨੂੰ ਪਤਾ ਨਸ਼ਾ ਕਰਦਾ ਜਿਹੜਾ ਸੀਸੋ ਦਾ ਮੁੰਡਾ ਸੀਗਾ, ਉਹਦਾ ਵਿਆਹ ਹੋ ਗਿਆ, ਉਹ ਫਿਰ ਵੀ ਸੁਧਰਿਆ ਨਹੀਂ ਹੈਗਾ। ਆਖਿਰ ਉਹਨਾਂ ਦਾ ਘਰ ਖਰਾਬ ਹੋ ਗਿਆ।
ਕੱਲਾ ਘਰ ਹੀ ਨਹੀਂ ਖਰਾਬ ਹੋਇਆ ਭਾਬੀ, ਕੁੜੀ ਦੀ ਜ਼ਿੰਦਗੀ ਵੀ ਖਰਾਬ ਹੋ ਗਈ। ਬਿਨਾਂ ਕਸੂਰ ਤੋਂ ਕੁੜੀ ਤਾਂ ਦਹਾਜੂ ਹੋ ਗਈ ਨਾ ਵੀਰ ਜੀ। ਆਹ ਦੇਖ ਲਓ, ਸੁਣ ਲਓ, ਹੁਣ ਤੁਸੀਂ ਸਾਹਮਣੇ ਦਿਖਾ ਰਹੇ ਨੇ ਐਗਜ਼ਾਮਪਲ। ਹੁਣ ਕੀ ਸਲਾਹ ਦਿੰਦੇ ਹੋ ਤੁਸੀਂ?
ਓਹੋ, ਉਹ ਮੈਂ ਤਾਂ ਤੁਹਾਨੂੰ ਸਵੈਕੀ ਸਲਾਹ ਦਿੱਤੀ ਸੀ, ਕਿਉਂਕਿ ਤੁਸੀਂ ਨਾ ਮਾਸੀ ਦੇ ਪੋਤੇ ਦੇ ਵਿਆਹ ਕਰਕੇ ਪਰੇਸ਼ਾਨ ਸੀਗੇ ਵੀ ਚਲੋ ਮੈਂ ਕਿਹਾ ਲੱਗਦਾ ਤਾਂ ਵਿਆਹ ਕਰ ਦੋ, ਸਾਰੀਆਂ ਸਮੱਸਿਆਵਾਂ ਹੀ ਹੱਲ, ਨਾਲੇ ਮੁੰਡਾ ਚਲੋ ਘਰੇਲੂ ਹੋ ਜਾਊਗਾ, ਜ਼ਿੰਮੇਵਾਰੀ ਪੈ ਜੂ, ਨਸ਼ੇ ਛੱਡ ਦੂ, ਉੱਤੋਂ ਤੁਹਾਡੀ ਮਾਸੀ ਦੇ ਵੀ ਮਨ ਨੂੰ ਸਕੂਨ ਮਿਲ ਜੂ ਵੀ ਚੱਲ ਭਾਈ ਮੈਂ ਜਿਉਂਦੀ ਦੇਖਦੀ ਹੱਸਦੀ ਵਸਦੀ ਨੇ ਆਪਦਾ ਪੋਤਾ ਵਿਆਹ ਲਿਆ। ਹੁਣ ਆਹ ਨਸ਼ੇੜੀ ਵਾਲਾ ਇਹਦੇ ਬਾਰੇ ਤਾਂ ਹੁਣ ਮੈਂ ਵੀ ਕੀ ਕਹਿ ਸਕਦਾ।
ਪਰ ਹੱਲ ਤਾਂ ਕੋਈ ਕੱਢਣਾ ਹੀ ਪੈਣਾ। ਪਹਿਲਾਂ ਤੁਸੀਂ ਆ ਮੁੰਡੇ ਨੂੰ ਸਹੀ ਕਰਨ ਬਾਰੇ ਸੋਚੋ, ਫਿਰ ਉਹਦੇ ਵਿਆਹ ਬਾਰੇ ਸੋਚੋ।
ਗੱਲ ਤਾਂ ਠੀਕ ਕਹਿ ਰਹੀ ਹੈ ਗੈਵੀ, ਆਪਾਂ ਨੂੰ ਮਾਸੀ ਨੂੰ ਇਹੀ ਗੱਲ ਸਮਝਾਉਣੀ ਚਾਹੀਦੀ ਹੈ, ਠੀਕ ਹੈ ਨਾ? ਉਹਨੂੰ ਸੁਧਾਰਨ ਬਾਰੇ ਪਹਿਲਾਂ ਗੱਲ ਕਰੀ ਜਾਵੇ। ਪਰ ਇੱਕ ਗੱਲ ਦਾ ਮੈਨੂੰ ਹੋਰ ਡਰ ਹੈ, ਜਦ ਉਹਨੂੰ ਸੁਧਾਰਨ ਨੂੰ ਭੇਜਾਂਗੇ, ਮੈਨੇ ਸੁਣਿਆ ਉੱਥੇ ਹੋਰ ਨਸ਼ੇ ਕਰਨ ਲਾ ਦਿੰਦੇ ਨੇ, ਫੇਰ ਫੇਰ ਕੀ ਹੱਲ ਹੋਏਗਾ?
ਇਹ ਤਾਂ ਨਾ ਜਿੰਨਾ ਤੁਸੀਂ ਲੱਸੀ 'ਚ ਪਾਣੀ ਪਾ ਪਾ ਕੇ ਉਹਨੂੰ ਨਾ ਮਧਾਣੀ 'ਚ ਰਿੜਕੀ ਜਾਓ, ਕੋਈ ਹੱਲ ਨਹੀਂ ਹੋਣਾ। ਲੈ ਹੁਣ ਤੁਸੀਂ ਨਵਾਂ ਹੋਰ ਸਿਆਪਾ ਖੜਾ ਕਰਤਾ ਵੀ ਉੱਥੇ ਹੋਰ ਨੇ ਹੋਰ ਭਲਾ ਕਿਵੇਂ ਨਸ਼ੇ ਕਰਨ ਲੱਗ ਜੂਗਾ, ਤੁਸੀਂ ਆਪ ਸੋਚੋ।
ਪਰ ਆਪਾਂ ਹੁਣ ਸਿਰਫ ਮੁੰਡੇ ਬਾਰੇ ਨਹੀਂ ਨਾ ਸੋਚ ਸਕਦੇ, ਕੁੜੀ ਦੀ ਵੀ ਜ਼ਿੰਦਗੀ ਦਾ ਸਵਾਲ ਹੈ, ਉਹਦੇ ਨਾਲ ਪੂਰੇ ਪਰਿ- ਪਰਿਵਾਰ ਜੁੜਿਆ ਹੋਇਆ, ਉਹਦਾ ਵੀ ਸਵਾਲ ਹੈ। ਸਾਰੇ ਸੋਚੋ ਵਿਚਾਰੋ ਇਹਦੇ ਬਾਰੇ, ਫੇਰ ਇਹਦੇ ਬਾਰੇ ਕੋਈ ਗਾਹਾਂ ਗੱਲ ਕਰੋ। ਵਿਆਹ ਕੋਈ ਹੱਲ ਨਹੀਂ ਹੈ।
ਮਾਸੀ ਨੂੰ ਕਹਿੰਦੇ ਆਪਾਂ ਵੀ ਮੁੰਡੇ ਨੂੰ ਪਹਿਲਾਂ ਨਸ਼ਾ ਛੁਡਾਊ ਕੇਂਦਰ 'ਚ ਭੇਜੀਏ, ਉਹਦੇ ਨਸ਼ੇ ਹਟਵਾਈਏ ਤੇ ਉਸ ਤੋਂ ਬਾਅਦ ਆਪਾਂ ਆਪ ਵੀ ਪੈਰਵਾਈ ਕਰਦੇ ਹਾਂ, ਕਿਉਂਕਿ ਮੈਂ ਨਸ਼ੇ ਕਰਨ ਲੱਗ ਜੂ ਦੁਬਾਰਾ ਹੋਰ। ਠੀਕ ਆ, ਉੱਥੇ ਕੰਪਨੀ ਮਾੜੀ ਹੁੰਦੀ ਆ, ਲੇਕਿਨ ਪੈਰਵਾਈ ਤਾਂ ਕਰਨੀ ਪੈਣੀ ਹੈ, ਸੰਭਾਲ ਤਾਂ ਕਰਨੀ ਪੈਣੀ ਹੈ। ਜੇ ਸੁਧਾਰਨਾ, ਇੱਕ ਜ਼ਿੰਦਗੀ ਨੂੰ ਸ- ਬਚਾਉਣਾ ਜੇ ਤੇ ਮਿਹਨਤ ਤਾਂ ਕਰਨੀ ਪਊਗੀ।
ਆਹ ਠੀਕ ਗੱਲ ਕਰੀ ਆ ਵੀਰ ਜੀ ਤੁਸੀਂ, ਆਪਾਂ ਪਹਿਲਾਂ ਮੁੰਡੇ ਨੂੰ ਸੁਧਾਰਦੇ ਆਂ, ਮਾਸੀ ਆਪੇ ਠੀਕ ਹੋ ਜੂ।
ਵੀ ਸੌ ਸਿਆਣੇ ਇੱਕ ਮੱਤ, ਗੱਲ ਬਿਲਕੁਲ ਇਹੀ ਠੀਕ ਹੈ ਵੀ ਪਹਿਲਾਂ ਆਪਾਂ ਮੁੰਡੇ ਵੱਲ ਹੀ ਸੋਚਦੇ ਆ। ਜਦੋਂ ਮੁੰਡਾ ਬਿਲਕੁਲ ਠੀਕ ਹੋ ਗਿਆ, ਐਵੇਂ ਵਿਚਾਰੇ ਨੂੰ ਪਹਿਲਾਂ ਜੇ ਵਿਆਹ ਤਾਂ ਬਗਾਨੀ ਕੁੜੀ ਦੇ ਆਪਾਂ ਕਿਹੜੇ ਜਨਮਾਂ ਦਾ ਬੈਰ ਕੱਢਣਾ, ਪਾਪ ਤਾਂ ਆਪਾਂ ਨੂੰ ਹੀ ਲੱਗੂਗਾ। ਕਿਸੇ ਦੀ ਧੀ ਧਿਆਣੀ ਦੀ ਜ਼ਿੰਦਗੀ ਬਰਬਾਦ ਕਰਨੀ ਕਿਤੇ ਅਹ, ਖੇਰ ਪਈ ਹੈ। ਨਾਲੇ ਆਪਾਂ ਪਾਪਾਂ ਦੇ ਭਾਗੀ ਕਾਹਨੂੰ ਬਣੀਏ।
ਬਿਲਕੁਲ।
ਮੁੰਡਾ ਜਦੋਂ ਸਹੀ ਹੋ ਗਿਆ, ਐਨ ਜਦੋਂ ਆਪਣੀ ਤਸੱਲੀ ਹੋ ਗਈ ਵੀ ਮੁੰਡਾ ਹੁਣ ਨਸ਼ੇ ਛੱਡ ਗਿਆ, ਫੇਰ ਉਹਦੇ ਆਪਾਂ ਵਿਆਹ ਕਰਨ ਬਾਰੇ ਸੋਚਾਂਗੇ। ਜਿੱਦਾਂ ਦੀ ਕੋਈ ਲੜਕੀ ਹੋਈ, ਬਿਨਾਂ ਲੈਣ ਦੇਣ ਦੇ ਜਾਂ ਲੋੜ ਕੋ ਕਰਦੀ, ਜਿਹੜੀ ਵੀ ਮਰਜ਼ੀ, ਕਿਉਂਕਿ ਉਸ ਵਿਚਾਰੀ ਦੇ ਵੀ ਤਾਂ ਮਨ ਦੇ ਵਿੱਚ ਚਾਅ ਹੁੰਦੇ ਆ ਨਾ, ਉਹ ਚਾਵਾਂ ਦਾ ਵੀ ਤਾਂ ਆਪਾਂ ਧਿਆਨ ਕਰਨਾ। ਭਈ ਠੀਕ ਹੈ, ਫਿਰ ਪੱਕੀ ਗੱਲ ਹੈ, ਮੁੰਡੇ ਨੂੰ ਪਹਿਲਾਂ ਚੱਕ ਕੇ ਆਪਾਂ ਉਹਦੇ ਵੱਲ ਹੀ ਹੁੰਨੇ ਆ, ਫੇਰ ਹੋਵਾਂਗੇ ਉਹਦੇ ਵਿਆਹ ਵੱਲ। ਮਾਸੀ ਦੀ ਕੋਈ ਗੱਲ ਨਹੀਂ, ਬੁੜੀਆਂ ਨੂੰ ਦੇਖੋ, ਉਹਦੇ ਪੋਤਿਆਂ ਦੀ ਟੈਨਸ਼ਨ ਤਾਂ ਹੁੰਦੀ ਹੀ ਹੁੰਦੀ ਹੈ ਹੁਣ, ਪਰ ਹੱਲ ਕੀਤੇ ਤੋਂ ਬਿਨਾਂ ਉਹਦੀ ਵੀ ਟੈਨਸ਼ਨ ਦੂਰ ਨਹੀਂ ਹੋਣੀ।